ਕੋਈ ਦੱਸ ਦਿਓ, ਕੋਈ 20 ਦਿਓ, ਲੋਹੜੀ ਮਨਾਉਣੀ ਹੈ ਮਿੱਤਰਾਂ ਨੇ।
ਬਾਰੀ ਚਰਨੇ ਤੋਂ।
ਤੈਨੂੰ ਮੈਨੂੰ ਵਧਾਈਆਂ ਲੋਹੜੀ ਦੀਆਂ, ਤੈਨੂੰ ਮੈਨੂੰ ਵਧਾਈਆਂ ਲੋਹੜੀ ਦੀਆਂ।
ਲੈ ਬਈ।
ਆ ਲੈ ਬਸ ਫਿਰ ਪੂਰੀ 18 ਦੀ ਹੋ ਗਈ ਨਾ। ਲੋਹੜੀ ਦਾ ਦਿਨ ਹੈ।
ਲੋਹੜੀ ਦਾ ਦਿਨ ਮੰਨ ਜਾ ਬਾਬਿਆ।
ਦੀ ਹੋ ਗਈ।
ਕਾਹਨੂੰ ਬਾਈ ਯਾਰ?
ਮੇਰਾ
ਕਾਹਨੂੰ ਯਾਰ, ਨਹੀਂ ਮੰਨੀ ਦੀ ਹੁੰਦੀ ਆ ਬਾਈ।
ਫੜ ਫੜ।
ਨਹੀਂ
ਕਰ ਲੈ, ਕਰ ਲੈ, ਕਰ ਫੜ ਲੈ।
ਕਾਹਨੂੰ ਯਾਰ?
ਓਏ ਹੋ ਗਈ ਵਾ, ਮੈਂ ਵੀ ਹੋ ਗਈ, ਹੋ ਗਈ। ਬਜ਼ੁਰਗ ਸਾਰੇ ਬੈਠੇ ਨੇ ਅੱਜ ਮੰਡੀ ਦੇ ਵਿੱਚ। ਤੇ ਊਂ ਤਾਂ ਮੈਂ ਹਰ ਮੰਡੀ ਲਾਉਣਾ।
ਕੀ ਹੋ ਗਿਆ ਇਹ?
ਮੈਨੂੰ ਵਿਚਾਰਿਆਂ ਤੇ ਮਾਣ ਹੈ, ਮੈਨੂੰ ਬਹੁਤ ਕੁਝ ਦੇ ਕੇ ਤੋਰਦੇ ਨੇ।
ਹਾਂਜੀ।
ਅੱਜ ਮੈਂ ਗੇੜਾ ਦੇਣਾ ਸਾਰੀ ਪਬਲਿਕ ਦੇ ਵਿੱਚ ਲੋਹੜੀ ਦੇ ਨਾਂ ਦਾ।
ਹਾਂਜੀ,
ਜਿਹੋ ਜਿਹਾ ਕੋਈ ਸਰਦਾ ਸਮਾਨ ਹੈ, ਚਰਨੇ ਦੀ ਸਟੇਜ ਤੋਂ ਲੈ ਕੇ ਤੁਰ ਕੇ ਗੇੜਾ ਦੇਣਾ ਸਾਰੀ ਮੰਡੀ 'ਚ।
ਉਹ ਮੈਨੂੰ ਦੇ ਸਕਦਾ।
ਕੋਈ ਦੱਸ ਦਿਓ, ਕੋਈ 20 ਦਿਓ, ਲੋਹੜੀ ਮਨਾਉਣੀ ਹੈ ਮਿੱਤਰਾਂ ਨੇ।
ਦੇ ਦੇ ਟੁੱਟੇ ਪੈਸੇ
ਬਾਰੀ ਚਰਨੇ ਤੋਂ।
ਨਾ ਮੈਂ ਕਰ ਦੂੰਗਾ ਯਾਰ ਬਾਰੀ ਦੇ ਦੇ।
ਤੈਨੂੰ ਮੈਨੂੰ ਵਧਾਈਆਂ ਲੋਹੜੀ ਦੀਆਂ, ਤੈਨੂੰ ਮੈਨੂੰ ਵਧਾਈਆਂ ਲੋਹੜੀ ਦੀਆਂ।
ਲੈ ਬਈ।
ਤੇ ਨਾ ਤੋੜ।
ਲੈ ਬਈ ਤਾਇਆ।
ਦੀਆਂ।
ਦਿਨ ਖੁਸ਼ੀਆਂ
ਲਓ ਬਈ ਓ ਲੋਹੜੀ ਦੀਆਂ ਵਧਾਈਆਂ।
ਦਿਓ ਲੋਹੜੀ ਦੀਆਂ।
ਲੋਹੜੀ ਮਨਾ ਲਿਆ ਬਾਈ ਅੱਜ।
ਲੈ ਮੈਂ ਵਜਾਉਣਾ, ਤੂੰ ਫੜ। ਮੈਂ ਵਜਾਉਣਾ। ਹਾਂ, ਦਿਨ ਖੁਸ਼ੀਆਂ ਦਾ ਆਇਆ ਲੋਹੜੀ ਦਾ।
ਅੱਛਾ ਵਜਾ ਫਿਰ। ਵਜਾਓ ਜੀ ਵਜਾਓ। ਲਓ ਬਈ ਓ ਲੋਹੜੀ ਦਾ ਤਿਉਹਾਰ ਦਿਓ।
ਲੋਹੜੀ ਦਾ ਤਿਉਹਾਰ ਦਿਓ ਬਈ ਲੋਹੜੀ ਦਾ।
ਲਓ ਬਈ ਲੋਹੜੀ ਦਿਓ ਅੱਜ ਮਿੱਤਰੋ ਸਾਨੂੰ।
ਸਾਨੂੰ ਦਿਓ ਲੋਹੜੀ।
ਹੁਣ ਤਾਂ ਰੋਜ਼ੇ ਮੰਡੀ ਚ ਆਉਂਦੇ ਆ, ਪਰ ਅਸੀਂ ਲੋਹੜੀ ਮਨਾਉਂਦੇ ਅੱਜ ਲੋਹੜੀ।
ਲੋਹੜੀ ਦੀ ਆ।
ਜਾਂ ਦਾਨ ਸਰਦਾ ਸਮਾਨ ਕਰੋ ਸਾਨੂੰ ਅੱਜ।
ਆਦੇ ਕਰੋ ਸਾਨੂੰ ਸਾਤਾ ਸਮਾਂ ਦਿਨ ਖੁਸ਼ੀਆਂ ਦਾ।
ਲਓ ਜੀ। ਕਿਉਂ ਲੋਹੜੀ ਨੂੰ ਕੀ ਹੈ? ਲੋਹੜੀ ਅੱਜ।
ਲੋਹੜੀ।
ਕੌਣ ਬਾਈ?
ਆਓ ਜੀ ਲੋਹੜੀ ਮਨਾਓ।
ਬਹੁਤ ਤਗੜੀ ਮੇਲ ਹੋ ਭਾਈ ਆ ਤੇ ਦੋ।
ਓਏ ਮਈ ਦੇ ਦੇਣਾ, ਮਈ ਦੇ ਦੇਣਾ, ਉਹ ਬੀਬੀ ਦੇ
ਫਿਰ ਦੋ ਜਣੇ ਆਏ ਨੇ।
ਸਾਨੂੰ ਖੁੱਲੇ ਲਿਆ ਕੇ ਦੇ।
ਖੁੱਲੇ ਦਿਓ ਜੀ।
ਮੈਨੂੰ 400 ਆ ਖੁੱਲੇ ਦੇ ਸਾਰੇ।
ਖੁੱਲੇ ਤਾਂ ਆਹੀ ਨੇ ਜੀ।
ਚੱਲ ਫਿਰ 300 ਦੇ ਦੇ ਆ ਜਾ।
ਪਾਠ ਆਹੀ ਕੱਢਣੀ ਆਪਾਂ।
ਹੈ
ਆ ਜਾਓ ਭਈਏ।
ਚਲੋ।
ਕਿੰਨੇ ਦੇ ਤੇ
ਉਹ ਚੱਲ ਗੇੜਾ ਮਾਰ।
ਆਹ ਪੱਟ ਕੱਢੀਆਂ ਨਾਮ ਦਾ ਓਏ ਆਹ ਪੱਠ ਦਾ ਘੁੰਗਰੂ ਪਾ ਕੇ ਦਾ ਗੇੜਾ ਦੇਣਾ, ਡਰਾ
ਆਹੀ ਕੱਢਣੀ ਆ।
ਆਹ ਪੱਠ ਇਨਾਮ ਦੇ ਵਿੱਚ ਆਪਾਂ।
ਕੱਢਣੀ ਹਾਂ।
ਇਹਦਾ ਕਮੀ ਜਾਂਦੀ ਆ ਵਿਚਾਰੀ।
ਹਾਂ, ਗੇੜਾ ਦੇਣੀ ਮੈਂ ਇਹਦੇ। ਰਾਜੂ, ਇਹਦੀ ਪੂਛ ਦਾ ਸ਼ਿੰਗਾਰ ਕਰਨਾ ਮੜਾ ਜਿਹਾ।
ਉਹ ਚਰਨੇ ਤੋਂ ਕਰਾਓ ਜੀ।
ਚਰਨ ਹੈਗਾ।
ਹਾਂ ਕਰੂ।
ਲਓ ਜੀ।
ਸਾਨੂੰ ਲੋਹੜੀ ਦਾ ਤਿਉਹਾਰ ਦਿਓ ਬਈ।
ਆ ਲਓ ਜੀ ਲੈ ਲਓ 50।
ਰਾਜੂ ਲੱਗਿਆ ਹੋਇਆ ਜੀ ਸੌਦਿਆਂ ਦੇ ਨਾਲ ਨਾਲ ਲੋਹੜੀ ਵੀ ਮਨਾ ਰਿਹਾ।
ਹਾਂ ਜੀ ਲੋਹੜੀ।
ਵਧਾਈਆਂ।
ਲਓ ਬਈ, ਦਾਨ ਕਰੋ ਲੋਹੜੀ ਦਾ ਅੱਜ।
ਲੌਂਗੋਵਾਲ ਮੰਡੀ 13 ਤੇ 26 ਤਰੀਕ ਨੂੰ ਮਨਾਈ ਜਾਂਦੀ ਹੈ ਤੇ ਇੱਥੇ ਲੋਹੜੀ ਦਾ ਤਿਉਹਾਰ ਵੀ ਮਨਾਇਆ ਜਾ ਰਿਹਾ ਅੱਜ। ਦੇਖ ਸਕਦੇ ਹੋ ਰੌਣਕ ਮੇਲਾ ਮੰਡੀ ਦਾ, ਮੰਡੀ ਪੂਰੀ ਭਰੀ ਹੋਈ ਹੈ।
ਆਜੋ ਭਾਈ, ਗਾਜਰ ਮਿਕਸ ਜੂਸ ਵਾਲੇ, ਸੰਤਰਾ ਜੂਸ ਵਾਲੇ, ਆਜੋ ਭਾਈ ਆਜੋ।
ਰਾਜੂ ਦੜਬੇ ਵਾਲਾ ਲੋਹੜੀ ਮਨਾਉਂਦਾ ਫਿਰਦਾ।
ਭਾਈ ਸੰਤਰਾ ਜੂਸ ਵਾਲੇ, ਗਾਜਰ ਮਿਕਸ ਜੂਸ ਵਾਲੇ, ਅਨਾਨਾਸ ਸੰਤਰਾ ਜੂਸ ਵਾਲੇ, ਆਜੋ ਭਾਈ, ਗਾਜਰ ਮਿਕਸ ਜੂਸ ਵਾਲੇ, ਸੰਤਰਾ ਜੂਸ ਵਾਲੇ, ਆਜੋ ਭਾਈ ਆਜੋ।
ਦਾਤਾ ਮਾਲਕਾ ਦਿਨ ਖੁਸ਼ੀਆਂ ਦਾ, ਇੱਕ ਮਾਲਕਾ
ਗਾਜਰ ਮਿਕਸ ਜੂਸ ਵਾਲੇ, ਅਨਾਨਾਸ ਸੰਤਰਾ ਜੂਸ ਵਾਲੇ, ਆਜੋ ਭਾਈ, ਗਾਜਰ ਮਿਕਸ ਜੂਸ ਵਾਲੇ, ਸੰਤਰਾ ਜੂਸ ਵਾਲੇ, ਆਜੋ ਭਾਈ ਆਜੋ।
ਇੱਕ ਦਾਤਾ ਮਾਲਕਾ ਦਿਨ ਖੁਸ਼ੀਆਂ ਦਾ।
ਓ ਬਾਬੇ ਦੇ ਵੜ।
ਭਾਈ ਸੰਤਰਾ ਜੂਸ ਵਾਲੇ, ਗਾਜਰ ਮਿਕਸ ਜੂਸ ਵਾਲੇ, ਅਨਾਨਾਸ ਸੰਤਰਾ ਜੂਸ ਵਾਲੇ, ਆਜੋ ਭਾਈ, ਗਾਜਰ ਮਿਕਸ ਜੂਸ ਵਾਲੇ, ਸੰਤਰਾ ਜੂਸ ਵਾਲੇ, ਆਜੋ ਭਾਈ ਆਜੋ। ਭਾਈ ਸੰਤਰਾ ਜੂਸ ਵਾਲੇ, ਗਾਜਰ ਮਿਕਸ ਜੂਸ ਵਾਲੇ, ਅਨਾਨਾਸ ਸੰਤਰਾ ਜੂਸ ਵਾਲੇ, ਆਜੋ ਭਾਈ, ਗਾਜਰ ਮਿਕਸ ਜੂਸ ਵਾਲੇ, ਸੰਤਰਾ ਜੂਸ ਵਾਲੇ, ਆਜੋ ਭਾਈ ਆਜੋ।
ਲੋਹੜੀ ਦਾ ਤਿਉਹਾਰ ਦੇ ਰਿਆ।
ਭਾਈ ਸੰਤਰਾ ਜੂਸ ਵਾਲੇ, ਗਾਜਰ ਮਿਕਸ ਜੂਸ ਵਾਲੇ, ਅਨਾਨਾਸ ਸੰਤਰਾ ਜੂਸ ਵਾਲੇ, ਆਜੋ ਭਾਈ। ਸੰਤਰਾ
ਜੇਟਾਂ ਵਾਲਿਆ ਬਾਈ।
ਅਨਾਨਾਸ ਸੰਤਰਾ ਜੂਸ, ਆਜੋ ਭਾਈ, ਗਾਜਰ ਮਿਕਸ ਜੂਸ ਵਾਲੇ, ਸੰਤਰਾ ਜੂਸ ਵਾਲੇ, ਆਜੋ ਭਾਈ ਆਜੋ। ਭਾਈ ਸੰਤਰਾ ਜੂਸ ਵਾਲੇ, ਗਾਜਰ ਮਿਕਸ ਜੂਸ ਵਾਲੇ, ਅਨਾਨਾਸ ਸੰਤਰਾ ਜੂਸ ਵਾਲੇ, ਆਜੋ ਭਾਈ, ਗਾਜਰ ਮਿਕਸ ਜੂਸ ਵਾਲੇ, ਸੰਤਰਾ ਜੂਸ ਵਾਲੇ, ਆਜੋ ਭਾਈ ਆਜੋ।
ਕੀ ਬੋਲਿਆਗਾ ਵੀ 20,000 ਦੀ
ਉਹ
ਓ ਬਾਈ ਉਰਾਂ
ਦੇਣੀ ਆ।
ਕਿੰਨੇ ਦੀ
ਕਰ। ਓ 17 ਦੀ ਕਿਹਾ,
ਲੌਂਗੋਵਾਲ ਵਾਲਾ?
17.5 ਕਹਿਤਾ ਯਾਰ।
17.5 ਕਹਿਤਾ ਆ ਲੈ ਬਸ ਫਿਰ ਪੂਰੀ 18 ਦੀ ਹੋ ਗਈ।
ਹਾਂ, ਮਹਾ ਜਮੀ ਨਹੀਂ।
ਕਿੰਨੇ ਦੀ ਨਹੀਂ ਦਿੰਦਾ
ਲੋਹੜੀ ਦਾ ਦਿਨ ਹੈ।
ਲੋਹੜੀ ਦਾ ਦੇਣਾ ਮੰਨਦਾ ਬਾਬਿਆ।
ਫੜ ਲਾ ਯਾਰ ਭਰਾ, ਹੁਣ
ਨਾ ਨਾ ਬਾਈ, ਤੈਨੂੰ ਮੈਂ ਪਹਿਲਾਂ ਕਹਿ ਕੇ ਆਇਆ ਉੱਥੇ, ਮਹਾ 20 ਤੋਂ ਘੱਟ ਦਿੰਦਾ ਨਹੀਂ ਹੈਗਾ।
ਲੌਂਗੋਵਾਲ ਵਾਲਾ? ਕਿੰਨੇ ਦੀ ਨਹੀਂ ਦਿੰਦਾ ਉਹ ਤਾਂ ਕਹਿ ਜੀ।
ਮਹਾ 1 ਰੁਪਿਆ ਘੱਟ ਵੀ ਨਹੀਂ ਦਿੰਦਾ ਬਾਈ।
ਨਾ 19।
19,999 ਦੀ।
ਹਾਂ ਹਾਂ,
ਮਹਾ ਯਾਰ ਜਮੀ ਨਹੀਂ ਬਾਈ।
ਅਸੀਂ ਉਹਨੂੰ ਪੁੱਛ ਕੇ 1000 ਪਾਇਆ ਯਾਰ।
ਮਹਾ 19.5 ਦੀ ਵੀ ਨਹੀਂ ਦਿੰਦਾ ਯਾਰ ਹੋਰ।
ਉਹ ਰੱਖ ਲਾ ਯਾਰ, ਕਦਰ ਕਰ ਬੰਦੇ ਦੀ।
ਮਹਾ ਜਮੀ ਨਹੀਂ ਬਾਈ।
ਹੁਣ ਮੈਂ ਨਾਲ 2500 ਉਲਟਾਈ ਜਾਂਦਾ ਭਾਈ ਨੇ।
ਬਾਈ ਪਹਿਲਾਂ ਤੇਰੀ ਕਦਰ ਕੀਤੀ ਨਹੀਂ ਗੀ, ਜੋ ਤੂੰ ਆਇਆ ਤੇਰੀ ਕਦਰ ਕੀਤੀ ਹੈ ਨਾ।
ਫਿਰ ਤੂੰ ਰੱਖ ਲੈ ਹੁਣ ਬਸ। ਲੈ
ਮਹਾ ਜਮੀ ਨਹੀਂ ਯਾਰ, ਮਹਾ
ਚਾਹ ਹੋ ਗਈ 19 ਦੀ। ਚੱਲ
19 ਦੀ ਕਰ
19.5 ਦੀ ਵੀ ਨਹੀਂ ਦਿੰਦਾ ਯਾਰ, ਪੂਰੇ 20 ਦੀ ਦੇਣੀ ਆ ਬਾਈ
ਚੱਲ, ਹੋ ਗਈ ਹਟ,
ਹੋ ਗਈ। ਉਹ ਰੱਖ ਲੈ ਤੇ 2500 ਬੰਦੇ।
ਬੱਕਰੀ। ਮਹਾ ਜਮੀ ਨਹੀਂ ਯਾਰ, ਮਹਾ ਜਮੀ ਨਹੀਂ ਯਾਰ,
ਉਹ ਠੀਕ ਆ ਯਾਰ।
ਓਏ ਹੋ ਗਈ।
ਮਹਾ ਜਮੀ ਨਹੀਂ। ਗੋਪੀ ਬੱਕਰੀ ਦਾ ਦੇਖ ਯਾਰ ਤੂੰ ਕਿੱਡੀ ਵੱਡੀ ਹੈਗੀ।
ਉਹ ਦੇਖ ਲਈ, ਦੰਦ ਤੋੜ ਖੜੇ।
ਕਿਹੜੀ ਆ?
ਦੰਦ ਤੋੜੀ ਖੜੀ।
ਛੱਤੀ ਕਾਹਨੂੰ ਦੰਦ ਤੋੜੇ ਹੋਏ ਨੇ ਯਾਰ ਇਹਦੇ? ਆ ਦੇ,
ਉਰੇ ਕਰ,
ਫੇਰ ਡੰਡੇ
ਆ ਦੇਖੀ ਬਾਈ ਬੱਕਰੀ।
ਖੜ ਜਾ।
ਦੰਦ ਟੁੱਟੇ ਵੇ ਦੋ
ਛੇ ਦੰਦ ਪੱਠਾ ਯਾਰ।
ਛੇ ਕਵਾਂਗੀ ਟੁੱਟੇ ਵੇ ਨੇ,
ਟੁੱਟੇ ਨੇ ਬਾਈ ਸਾਈਡਾਂ
ਉਹ ਕਾਹਨੂੰ ਯਾਰ ਸਾਈਡਾਂ ਵਾਲੇ।
ਟੁੱਟੇ ਵੇ, ਟੁੱਟੇ ਵੇ ਸਿਆਣਾ ਇਹਨੂੰ।
ਚੋਂ। ਹਾਂ, ਸਾਈਡਾਂ ਚੋਂ ਸਾਈਡਾਂ ਸਾਈਡਾਂ ਤੇ ਟੁੱਟੇ ਨੇ।
ਬਾਈ ਦੇ ਟੁੱਟੇ ਹੋਣਗੇ ਯਾਰ।
ਓਏ, ਸਾਈਡਾਂ ਤੇ ਟੁੱਟੇ ਨੇ।
ਮੇਰੀ ਗੱਲ ਸੁਣ। ਨਹੀਂ ਬਾਈ, ਮੈਨੂੰ ਪਤਾ ਹੈਗਾ ਵੀ ਮੇਰੀ ਬੱਕਰੀ ਵਿਕੂਗੀ ਵੱਧ ਦੀ।
ਚੱਲ ਫਿਰ ਤੇਰੀ ਮਰਜ਼ੀ ਯਾਰ।
ਹੋਰ ਸੱਚੀ ਗੱਲ ਦਾ ਫਾਇਦਾ ਕੀ ਆ?
ਤੇਰੀ ਮਰਜ਼ੀ ਆ ਬਾਈ।
ਓਏ, ਅੱਜ ਨਹੀਂ ਵਿਕਦੀ ਹਜੇ, ਕੱਚੀ ਪੱਕੀ ਐ।
ਇਹਨੂੰ ਕਹਦਾ 20,000 ਦੀ। ਕੋਈ ਗੱਲ ਨਹੀਂ, ਸਾਂਭ ਕੇ ਵਿਕ ਜੂਗੀ।
ਹਜੇ ਨਹੀਂ ਵਿਕਦੀ।
ਮੈਂ ਵੇਚਣੀ ਆ, ਮੈਂ ਵੀ ਕਿਹੜਾ ਰੋਕਣੀ ਹੈਗੀ।
2 ਮਿੰਟ ਖੜ ਜਾ।
ਕੋਈ ਗੱਲ ਨਹੀਂ ਬਾਈ।
ਹੁਣ ਫਰਕ ਕਿੰਨਾ ਕੁ ਰਹਿ ਗਿਆ?
ਹੁਣ ਤਾਂ ਠੀਕ ਲਾਦਾ ਮੈਨੂੰ
ਫਰਕ ਕਿੰਨਾ ਕੁ ਰਹਿ ਗਿਆ ਹੁਣ?
ਹੈ ਬਾਈ, ਇਹਦੋਂ ਬਾਈ ਮੈਂ ਪਹਿਲਾਂ 35,000 ਰੁਪਇਆ ਮੰਗਿਆ ਸੀਗਾ, ਇਹ ਕਹਿੰਦਾ ਮੇਰੇ ਵਾਸਤੇ ਦੱਸ ਦੇ, ਮਹਾ ਤੇਰੇ ਵਾਸਤੇ 22,000 ਦੀ ਆ।
ਹਾਂ।
ਇਹ ਕਹਿੰਦਾ ਜਮਾ ਇੱਕੋ ਹੀ ਦੱਸ ਦੇ, ਮਹਾ 20,000 ਤੋਂ ਘੱਟ ਦਿੰਦਾ ਨਹੀਂਗਾ ਮੈਂ।
ਅੱਛਾ, ਹੁਣ ਕਿੰਨਾ ਫਰਕ ਰਹਿ ਗਿਆ ਤੇਰਾ?
ਓਏ ਐ ਕਰ, 19 ਦਿੰਨੇ ਆ, 19.5 ਦੀ ਹੋ ਗਈ।
ਇਹ 19,000 ਰੁਪਇਆ ਲਾਉਂਦੇ ਨੇ ਬਾਈ। ਹਾਂ, ਕਾਹਨੂੰ ਬਾਈ ਯਾਰ, ਧੱਕਾ ਕਰਦਾ ਤੂੰ?
ਨਵੇੜ
ਓਏ ਹੁਣ ਤਾਂ 500 ਰੁਪਏ ਉਧਰ।
ਕਾਹਨੂੰ ਯਾਰ, ਨਹੀਂ ਮੰਨੀ ਦੀ ਹੁੰਦੀ ਆ ਬਾਈ।
ਓਏ ਹੁਣ ਤਾਂ ਜਾਣਾ ਕਰ ਲੈ, ਕਰ ਲੈ, ਕਰ ਫੜ ਲੈ।
ਉਹ ਨਹੀਂ ਯਾਰ, ਨਹੀਂ ਨਹੀਂ ਯਾਰ,
ਹੈ।
ਕਾਹਨੂੰ ਯਾਰ
ਓਏ ਹੋ ਗਈ, ਓ ਮੈਂ ਵੀ ਹੋ ਗਈ, ਹੋ ਗਈ ਉਹ ਮੈਂ ਵੀ।
400, ਹੈਲੋ, 400।
ਬਾਈ, ਇਹਨੂੰ ਮੈਂ ਪਹਿਲਾਂ ਮੈਂ ਬਾਈ ਜ਼ਬਾਨ ਕੀਤੀ ਹੋਈ ਆ ਯਾਰ, ਮੈਂ ਇਹਨੂੰ ਜ਼ਬਾਨ
ਆ ਚੱਲ ਆ, ਸਾਈ ਵਾਲਾ ਮੇਰਾ ਮੈਨੂੰ ਦੇ ਦੇ।
400।
ਕੀਤੀ ਹੋਈ ਹੈਗੀ ਵੀ ਮੈਂ ਇਹਨੂੰ 20 ਤੋਂ ਘੱਟ ਦਿੰਦਾ ਨਹੀਂ ਹੈਗਾ।
ਬਸ ਆ ਹੋ ਗਈ, ਹੋ ਗਈ, ਹੋ ਗਈ, ਹੁਣ ਤਾਂ ਵੇਚਤੀ। ਫੜੋ ਮੈਂ ਵੀ
ਪਰਾਂ ਹੋ ਜਾ ਭੈਣ ਦਾ ਲੌੜਾ।
ਵੇਚਤੀ ਸੀ ਬੱਕਰੀ। ਲੈ ਪੈਸੇ, ਅਸੀਂ
ਹੋ ਜਾਂਦਾ, ਹੋ ਜਾਂਦਾ।
ਬੱਕਰੀ ਵਿਕ ਗਈ 19,500 ਦੀ, ਮੇਵੀ ਲੈ ਗਿਆ।
500 ਰੁਪਇਆ ਘੱਟ ਹੋਰ ਕਾਹਨੂੰ, ਬੱਕਰੀ ਦਾ ਦੇਖ ਕਿੱਡੀ ਵੱਡੀ ਦੀ ਯਾਰ।
ਲੈ ਸਾਡੀ ਲੋਹੜੀ ਦੇ ਦੇ, ਚੰਗਾ ਹੁਣ ਸਾਡੀ ਲੋਹੜੀ ਦੇ ਦੇ ਤੂੰ।
ਮੈਂ ਵੀ ਲੈ ਕੇ ਆਇਆ।
ਪੂਰੀ ਨਹੀਂ, ਚੰਗਾ ਚੰਗਾ।
ਹਾਂ ਨਾ।